ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਤੀਜਾ ਚੌਤੁਕੇ। ਸੱਚੀ ਭਗਤ ਸਤਿਗੁਰ ਤੇ ਹੋਵੈ, ਸੱਚੀ ਹਿਰਦੈ ਬਾਣੀ। ਚੌਤੁਕੇ ਭਾਵ ਚਾਰ ਤੁਕਾਂ ਦਾ। ਚਾਰ ਤੁਕਾਂ ਤੋਂ ਭਾਵ ਹੈ ਚੌਤਕੇ ਨਹੀਂ ਕਹਿਣਾ, ਚੌਤੁਕੇ। ਸਤਿਗੁਰ ਸੇਵੇ ਸਦਾ ਸੁਖ ਪਾਏ, ਹਉ ਮੈਂ ਸ਼ਬਦ ਸਮਾਣੀ। ਬਿਨ ਗੁਰ ਸਾਚੇ ਭਗਤ ਨ ਹੋਵੀ, ਹੋਰ ਭੂਲੀ ਫਿਰੈ ਇਆਣੀ। ਭੂਲੀ ਅਧਕ ਲਾ ਕੇ ਪੜ੍ਹਨਾ ਹੈ ਜੀ। ਮਨ ਮੁਖ ਫਿਰਹਿ ਸਦਾ ਦੁਖ ਪਾਵਹਿ, ਡੂਬ ਮੋਏ ਵਿਣ ਪਾਣੀ। ਫਿਰਹਿ ਪਾਵਹਿ, ਫਿਰੈ ਪਾਵੇ ਨਹੀਂ ਕਹਿਣਾ, ਫਿਰਹਿ ਪਾਵਹਿ, ਡੂਬ ਮੋਏ, ਮੋਏ ਨਹੀਂ ਕਹਿਣਾ, ਔਂਕੜ ਪੜ੍ਹਨੀ ਹੈ ਮੋਏ। ਭਾਈ ਰੇ ਸਦਾ ਰਹੋ ਸਰਣਾਈ, ਆਪਣੀ ਨਦਰ ਕਰੇ ਪਤ ਰਾਖੈ, ਹਰ ਨਾਮੋ ਦੇ ਵਡਿਆਈ। ਰਹਾਉ। ਸਦਾ ਰਹੋ, ਰਹੋ ਨਹੀਂ ਕਹਿਣਾ, ਦੋਏ ਹਾਹੇ ਪੜ੍ਹਨੇ ਹਨ, ਰਹੋ। ਪਤ ਪੋਲਾ ਕਹਿਣਾ ਜੀ, ਪੱਤ ਨਹੀਂ ਕਹਿਣਾ, ਪਤ। ਪੂਰੇ ਗੁਰ ਤੇ ਆਪ ਪਛਾਤਾ, ਸ਼ਬਦ ਸੱਚੈ ਵਿਚਾਰਾ। ਆਪ ਪਛਾਤਾ, ਆਪ ਸ਼ਬਦ ਦਾ ਪੱਪਾ ਅੱਖਰ ਪੂਰਾ ਪੜ੍ਹਨਾ ਹੈ, ਆਪ ਪਛਾਤਾ ਨਹੀਂ ਕਹਿਣਾ, ਆਪ ਪਛਾਤਾ। ਹਿਰਦੈ ਜਗ ਜੀਵਨ ਸਦ ਵਸਿਆ, ਤਾਜ ਕਾਮ ਕਰੋਧ ਅਹੰਕਾਰਾ। ਜਗ ਜੀਵਨ ਇਕੱਠਾ ਪੜ੍ਹਨਾ ਹੈ, ਪਰ ਜਗਜੀਵਨ ਨਹੀਂ ਕਹਿਣਾ, ਜਿਵੇਂ ਕਿਸੇ ਵਿਅਕਤੀ ਦਾ ਨਾਮ ਹੁੰਦਾ ਹੈ। ਜਗ ਜੀਵਨ ਅਹੰਕਾਰਾ, ਹੰਕਾਰਾ ਨਹੀਂ ਕਹਿਣਾ, ਅਹੰਕਾਰਾ ਸਦ ਵਸਿਆ, ਇਹਨੂੰ ਸੱਦ ਨਹੀਂ ਕਹਿਣਾ, ਸਦ ਵਸਿਆ।
ਸਦਾ ਹਜੂਰ ਰਵਿਆ ਸਭ ਠਾਈ, ਹਿਰਦੈ ਨਾਮ ਅਪਾਰਾ। ਹਜੂਰ, ਜੱਜੇ ਨੂੰ ਦਲੈਂਕੜੇ ਪੜ੍ਹਨੇ ਐ, ਹਜੂਰ ਨਹੀਂ ਕਹਿਣਾ। ਹਜੂਰ ਰਵਿਆ ਸਭ ਠਾਈ, ਸਭ ਥਾਵਾਂ ਤੇ ਠਾਈ। ਜੁਗ ਜੁਗ ਬਾਣੀ ਸ਼ਬਦ ਪਛਾਣੀ, ਨਾਉ ਮੀਠਾ ਮਨਹਿ ਪਿਆਰਾ। ਸਤਿਗੁਰ ਸੇਵ ਜਿਨ ਨਾਮ ਪਛਾਤਾ, ਸਫਲ ਜਨਮ ਜਗ ਆਇਆ। ਜਿਨ ਨਾਮ ਪਛਾਤਾ, ਇਹ ਤਿੰਨੇ ਸ਼ਬਦਾਂ ਨੂੰ ਵੱਖ-ਵੱਖ ਬੋਲਣਾ ਹੈ। ਜਿਨ ਨਾਮ ਪਛਾਤਾ ਨਹੀਂ ਕਹਿਣਾ, ਜਿਨ ਦਾ ਨੰਨਾ ਪੂਰਾ ਬੋਲਣਾ, ਜਿਨ ਨਾਮ ਮੰਮਾ ਪੂਰਾ, ਪਛਾਤਾ ਕੱਸ ਕੇ, ਜਿਨ ਨਾਮ ਪਛਾਤਾ ਸਫਲ ਜਨਮ ਜਗ, ਜੱਜੇ ਤੇ ਅਧਕ ਲਾ ਕੇ ਪੜ੍ਹਨਾ ਜੀ। ਹਰ ਰਸ ਚਾਖ ਸਦਾ ਮਨ ਤ੍ਰਿਪਤਿਆ, ਗੁਣ ਗਾਵੈ ਗੁਣੀ ਅਘਾਇਆ। ਹਰ ਰਸ, ਦੋਏ ਸ਼ਬਦ ਵੱਖ-ਵੱਖ ਬੋਲਣੇ ਆ, ਹਰ ਰਸ ਨਹੀਂ ਕਹਿਣਾ। ਹਰ ਰਸ ਤ੍ਰਿਪਤਿਆ, ਤ੍ਰਿਪਤਿਆ ਨਹੀਂ ਕਹਿਣਾ, ਤ੍ਰਿਪਤਿਆ। ਕਮਲ ਪ੍ਰਗਾਸ ਸਦਾ ਰੰਗ ਰਾਤਾ, ਅਨਹਦ ਸ਼ਬਦ ਵਜਾਇਆ। ਰਾਤਾ ਕੱਸ ਕੇ ਸ਼ਬਦ, ਬੱਬਾ ਪੂਰਾ ਬੋਲਣਾ ਹੈ, ਸ਼ਬਦ ਨਹੀਂ ਕਹਿਣਾ, ਸ਼ਬਦ ਸ਼ਬਦ। ਤਨ ਮਨ ਨਿਰਮਲ ਨਿਰਮਲ ਬਾਣੀ, ਸੱਚੀ ਸੱਚ ਸਮਾਇਆ। ਮਨ ਨਿਰਮਲ, ਮਨ ਨਿਰਮਲ ਨਹੀਂ ਕਹਿਣਾ, ਮਨ ਦਾ ਨੰਨਾ ਪੂਰਾ ਬੋਲਣਾ ਹੈ। ਦੋ ਸ਼ਬਦ ਵੱਖ-ਵੱਖ ਪੜ੍ਹਨੇ ਹਨ ਜੀ। RAM ਨਾਮ ਕੀ ਗਾਤ ਕੋਇ ਨ ਬੂਝੈ, ਗੁਰਮਤਿ ਹਿਰਦੈ ਸਮਾਈ। ਬੂਝੈ, ਬੱਬੇ ਤੇ ਅਧਕ, ਝੱਜੇ ਤੇ ਦੁਲਾਵਾਂ, ਬੂਝੇ ਨਹੀਂ ਕਹਿਣਾ, ਬੂਝੈ ਹਿਰਦੈ ਸਮਾਈ। ਹਿਰਦੈ ਦੱਦੇ ਤੇ ਦੁਲਾਵਾਂ, ਦੱਦਾ ਹੀ ਬੋਲਣਾ ਹੈ, ਹਿਰਦੈ ਨਹੀਂ ਕਹਿਣਾ, ਹਿਰਦੈ। ਗੁਰਮੁਖ ਹੋਵੈ ਸੁਮਗ ਪਛਾਣੈ, ਹਰ ਰਸ ਰਸਨ ਰਸਾਈ। ਮਗ, ਇਹਨੂੰ ਮੱਗ ਨਹੀਂ ਕਹਿਣਾ, ਮਗ ਗੁਰਮੁਖ ਮੰਮੇ ਦੀ ਔਂਕੜ ਹੋਵੈ ਪਛਾਣੈ, ਦੁਲਾਵਾਂ ਹੋਵੇ ਜਾਂ ਪਛਾਣੇ ਨਹੀਂ ਕਹਿਣਾ, ਹੋਵੈ ਪਛਾਣੈ।
ਜਪ ਤਪ ਸੰਜਮ ਸਭ ਗੁਰ ਤੇ ਹੋਵੈ, ਹਿਰਦੈ ਨਾਮ ਵਸਾਈ। ਨਾਨਕ ਨਾਮ ਸਮਾਲਹਿ ਸੇ ਜਨ ਸੋਹਨ, ਦਰ ਸਾਚੈ ਪਤ ਪਾਈ। ਨਾਮ ਸਮਾਲਹਿ, ਭਾਰਾ ਕਹਿਣਾ ਜੀ, ਸਮਾਲੈ ਨਹੀਂ ਕਹਿਣਾ, ਸਮਾਲਹਿ ਸੇ ਜਨ ਸੋਹਨ, ਸੋ ਹਹਨ ਨ ਹਨ, ਸੋਨ ਨਹੀਂ ਕਹਿਣਾ ਇਹਨੂੰ, ਸੋਹਨ। ਸੋਰਠ ਮਹੱਲਾ ਤੀਜਾ ਦੋ ਤੁਕੇ, ਸਤਿਗੁਰ ਮਿਲਿਆ ਉਲਟੀ ਭਈ ਭਾਈ, ਜੀਵਤ ਮਰੈ ਤਾਂ ਬੂਝ ਪਾਏ। ਦੋ ਤੁਕੇ, ਇਹਨੂੰ ਦੁੱਤ ਕੇ ਨਹੀਂ ਕਹਿਣਾ, ਦੋ ਤੁਕੇ। ਮਿਲਿਆ, ਲੱਲੇ ਨੂੰ ਸਿਹਾਰੀ ਲੱਗੀ ਹੈ, ਮਿਲਿਆ ਨਹੀਂ ਕਹਿਣਾ, ਮਿਲਿਆ। ਸਿਹਾਰੀ ਆਲੇ ਤੇ ਦੁਲਾਵਾਂ ਵੀ ਪੜ੍ਹਨਾ, ਮਿਲੀਏ ਵੀ ਨਹੀਂ ਕਹਿਣਾ, ਮਿਲਿਆ। ਸੋ ਗੁਰੂ ਸੋ ਸਿੱਖ ਹੈ ਭਾਈ, ਜਿਸ ਜੋਤੀ ਜੋਤ ਮਿਲਾਏ। ਸਿੱਖ ਸੱਸੇ ਤੇ ਅਧਕ ਲਾ ਕੇ ਪੜ੍ਹਨਾ ਹੈ ਜੀ। ਮਨ ਰੇ ਹਰ ਹਰ ਸੇਤੀ ਲਿਵ ਲਾਏ, ਮਨ ਹਰ ਜਪ ਮੀਠਾ ਲਾਗੈ ਭਾਈ, ਗੁਰਮੁਖ ਪਾਏ ਹਰ ਥਾਏ ਰਹਾਉ। ਸਾਰੀ ਬਾਣੀ ਵਿੱਚ ਹੀ ਇਸ ਸ਼ਬਦ ਨੂੰ ਕੱਸ ਕੇ ਬੋਲਣਾ, ਸੇਤੀ ਨਹੀਂ ਕਹਿਣਾ, ਸੇਤੀ। ਬਿਨ ਗੁਰ ਪ੍ਰੀਤ ਨ ਊਪਜੈ ਭਾਈ, ਮਨ ਮੁਖ ਦੂਜੈ ਭਾਈ। ਤੋਹ ਕੁਟਹਿ ਮਨ ਮੁਖ ਕਰਮ ਕਰਹਿ ਭਾਈ, ਪੱਲੇ ਕਿਛੂ ਨ ਪਾਏ। ਤੋਹ, ਤੋ ਨਹੀਂ ਕਹਿਣਾ ਇਸ ਨੂੰ, ਤੋਹ ਕੁੱਟਹਿ, ਕੱਕੇ ਤੇ ਅਧਕ, ਹਾਹੇ ਨੂੰ ਸਿਹਾਰੀ, ਕੁੱਟੈ ਨਹੀਂ ਕਹਿਣਾ, ਕੁੱਟਹਿ ਕਰਮ ਕਰਹਿ, ਕਰੈ ਨਹੀਂ ਕਹਿਣਾ, ਪੱਲੇ, ਪੱਪੇ ਤੇ ਅਧਕ ਲਾ ਕੇ ਪੜ੍ਹਨਾ, ਪਲੇ ਨਹੀਂ ਕਹਿਣਾ, ਪੱਲੇ। ਗੁਰ ਮਿਲਿਆ ਨਾਮ ਮਨ ਰਵਿਆ ਭਾਈ, ਸਾਚੀ ਪ੍ਰੀਤ ਪਿਆਰ। ਨਾਮ ਮਨ ਦੋਵੇਂ ਸ਼ਬਦ ਵੱਖ-ਵੱਖ ਬੋਲਣੇ ਹਨ ਜੀ, ਨਾਮ ਮਨ ਨਹੀਂ ਕਹਿਣਾ, ਨਾਮ ਮਨ। ਸਦਾ ਹਰ ਕੇ ਗੁਣ ਰਵੈ ਭਾਈ, ਗੁਰ ਕੈ ਹੇਤ ਅਪਾਰ।
ਆਇਆ ਸੋ ਪਰਵਾਣ ਹੈ ਭਾਈ, ਜੇ ਗੁਰ ਸੇਵਾ ਚਿਤ ਲਾਏ। ਜੇ ਜੱਜੇ ਨੂੰ ਸਿਹਾਰੀ ਆ, ਜੇ ਨਹੀਂ ਕਹਿਣਾ, ਜੇ ਚਿੱਤ ਚੱਚੇ ਤੇ ਅਧਕ ਲਾ ਕੇ ਪੜ੍ਹਨਾ ਜੀ। ਨਾਨਕ ਨਾਮ ਹਰ ਪਾਈਐ ਭਾਈ, ਗੁਰ ਸਬਦੀ ਮਿਲਾਏ।